ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera Di channel ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੇ ਇਸ ਵਿਸ਼ੇ ਵਿੱਚ ਜੋ ਗੱਲ ਕਰਨੀ ਹੈ, ਉਹ ਖਾਸ ਹੈ। ਸੋ ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਇਸ ਗੱਲ ਤੇ ਅਮਲ ਜ਼ਰੂਰ ਕਰਨ ਜੀ। ਸੋ ਵਿਸ਼ਾ ਅੱਜ ਦਾ ਹੈ, ਆਪਾਂ ਝਾੜੂ ਦੇ ਨਾਲ ਜੁੜੀ ਹੋਈ ਗੱਲ ਸਾਂਝੀ ਕਰਨੀ ਹੈ ਕਿ ਇੱਕ ਝਾੜੂ ਸਾਨੂੰ ਕਿਹਨਾਂ ਮੁਸੀਬਤਾਂ ਤੋਂ ਬਚਾ ਸਕਦਾ ਹੈ ਤੇ ਝਾੜੂ ਦੇ ਕਰਮ ਕਰਨ ਦੇ ਨਾਲ ਸਾਨੂੰ ਕੀ ਲਾਭ ਮਿਲੇਗਾ। ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ, ਉਹ ਵੀ ਜ਼ਰੂਰ ਸੁਣਿਆ ਕਰੋ, ਕਿਉਂਕਿ ਕਮੈਂਟਾਂ ਵਿੱਚੋਂ ਕਈ ਵਾਰ ਕਈਆਂ ਦੇ ਸਵਾਲ ਦਾ ਜਵਾਬ ਮਿਲ ਜਾਂਦਾ ਹੈ ਜੀ ਬਿਨਾਂ ਪੁੱਛੇ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ। ਨਾਲ ਦੀ ਨਾਲ ਘੰਟੀ ਦਾ ਬਟਨ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਨੂੰ ਸੁਪਨੇ ਬਹੁਤ ਬੁਰੇ ਬੁਰੇ ਆਉਂਦੇ ਆ, ਸੋ ਇਹਦੇ ਬਾਰੇ ਜ਼ਰੂਰ ਦੱਸਣਾ। ਸੋ ਦੇਖੋ ਜੀ, ਆਪਾਂ ਪਹਿਲਾਂ ਵੀ ਕਈ ਵਾਰ ਗੱਲ, ਸੋ ਆਪਣੇ ਧਿਆਨ ਨੂੰ ਚੰਗੇ ਪਾਸੇ ਜੋੜਨ ਦੀ ਕੋਸ਼ਿਸ਼ ਕਰੋ। ਜਿੰਨੀਆਂ ਮਾੜੀਆਂ ਵਿਚਾਰਾਂ ਆ ਰਹੀਆਂ, ਉਨਾ ਹੀ ਆਪਣਾ ਮਨ ਚੰਗੇ ਪਾਸੇ ਲਗਾਉਣ ਦੀ ਕੋਸ਼ਿਸ਼ ਕਰੋ। ਚੰਗੀਆਂ ਗੱਲਾਂ ਸੁਣੋ, ਚੰਗੀ ਸੰਗਤ ਕਰੋ। ਅਤੇ ਜਦੋਂ ਵੀ ਮਨ ਇਸ ਤਰ੍ਹਾਂ ਡੋਲਦਾ ਹੈ ਜਾਂ ਮਾੜੇ ਖਿਆਲ ਆਉਂਦੇ, ਉਸ ਸਮੇਂ ਕੋਈ ਚੰਗੀ ਗੱਲ ਫੋਨ 'ਤੇ ਜ਼ਰੂਰ ਸੁਣਿਆ ਕਰੋ, ਸਤਸੰਗ ਸੁਣ ਲਿਆ ਕਰੋ। ਕਿਸੇ ਵੀ ਗੁਰੂ ਪੀਰ ਦਾ ਤੁਸੀਂ ਸਤਸੰਗ ਸੁਣ ਲਓ, ਉਹਨਾਂ 'ਚ ਕੁਝ ਨਾ ਕੁਝ ਤੁਹਾਨੂੰ ਸਿੱਖਣ ਨੂੰ ਹੀ ਮਿਲੇਗਾ, ਕੁਝ ਬੁਰਾਈ ਨਹੀਂ ਮਿਲੇਗੀ। ਸੋ ਜਦੋਂ ਅਸੀਂ ਕਈ ਵਾਰ ਉੱਦਾਂ ਦੀ ਸੰਗਤ ਕਰਦੇ ਹਾਂ, ਰਹਿਣੀ ਬਹਿਣੀ ਹੀ ਉਸ ਤਰ੍ਹਾਂ ਦੇ ਲੋਕਾਂ ਨਾਲ ਪਾ ਲੈਂਦੇ ਹਾਂ ਅਤੇ ਮਾੜੇ ਖਿਆਲ ਆਪਣੇ ਆਪ ਫਿਰ ਮਨ ਵਿੱਚ ਆਉਂਦੇ ਰਹਿੰਦੇ ਆ। ਸੋ ਮਨ ਨੂੰ ਟਿਕਾਉਣ ਲਈ ਚੰਗੇ ਸੰਗ ਦੀ ਜ਼ਰੂਰਤ ਹੁੰਦੀ ਹੈ। ਜਦੋਂ ਚੰਗਾ ਸੰਗ ਹੋਵੇਗਾ ਤਾਂ ਆਪਣੇ ਆਪ ਵਿਚਾਰਾਂ ਵੀ ਸਹੀ ਹੋਣ ਲੱਗ ਪੈਂਦੀਆਂ। ਸੋ ਸੰਗਤ ਚੰਗੀ ਹੋਣੀ ਚਾਹੀਦੀ ਹੈ ਅਤੇ ਮਨ ਨੂੰ ਟਿਕਾਉਣਾ ਜ਼ਰੂਰ ਚਾਹੀਦਾ ਹੈ ਜੀ। ਕੋਸ਼ਿਸ਼ ਕਰਿਆ ਕਰੋ ਕਿ ਜਿੰਨਾ ਹੋ ਸਕਦਾ ਮਨ ਨੂੰ ਟਿਕਾਇਆ ਜਾਵੇ ਅਤੇ ਮਨ ਨੂੰ ਚੰਗੇ ਪਾਸੇ ਲਗਾਇਆ ਜਾਵੇ। ਜਦੋਂ ਤੁਸੀਂ ਚੰਗੀਆਂ ਗੱਲਾਂ ਸੁਣਨੀਆਂ ਸ਼ੁਰੂ ਕਰੋਗੇ ਤਾਂ ਹੌਲੀ ਹੌਲੀ ਮਨ 'ਤੇ ਕੰਟਰੋਲ ਹੋਣਾ ਵੀ ਸ਼ੁਰੂ ਹੋ ਜਾਵੇਗਾ ਅਤੇ ਵਿਚਾਰਾਂ ਵੀ ਚੰਗੀਆਂ ਆਉਣਗੀਆਂ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ ਇਹਨਾਂ ਦਾ ਨਾਮ ਆਈਡੀ ਦੇ ਉੱਤੇ ਲਿਖਿਆ ਹੋਇਆ ਹੈ ਹਰਜੀਤ ਕੌਰ।
ਸੋ ਇੱਥੇ ਕਮੈਂਟਾਂ ਵਿੱਚ ਇਹ ਲਿਖਦੇ ਨੇ ਕਿ ਮੇਰੀ ਕੋਈ ਘਰ ਵਿੱਚ ਇੱਜ਼ਤ ਨਹੀਂ ਕਰਦਾ, ਮੇਰੀ ਕੋਈ ਗੱਲ ਸੁਣਦਾ ਨਹੀਂ, ਪਤਾ ਨਹੀਂ ਕਿਉਂ ਮੇਰਾ ਕੋਈ ਨਹੀਂ ਹੈ। ਸੋ ਦੇਖੋ ਜੀ, ਜਿਹੜਾ ਵੀ ਇੱਕ ਵਾਰ ਪਰਮਾਤਮਾ ਦੇ ਰਸਤੇ 'ਤੇ ਤੁਰਨ ਦੀ ਕੋਸ਼ਿਸ਼ ਕਰੇਗਾ ਜਾਂ ਤੁਰ ਪਿਆ ਹੈ, ਤਾਂ ਉਹਦੀ ਜ਼ਿੰਦਗੀ ਵਿੱਚ ਇਹ ਮੁਸ਼ਕਲਾਂ ਆਉਣੀਆਂ ਆਮ ਗੱਲ ਹੈ। ਸੋ ਜਦੋਂ ਵੀ ਅਸੀਂ ਪਰਮਾਤਮਾ ਦੀ ਤਰਫ ਕਦਮ ਪੁੱਟਾਂਗੇ ਤਾਂ ਇਹ ਸਭ ਮੁਸੀਬਤਾਂ ਜ਼ਿੰਦਗੀ ਵਿੱਚ ਸਾਨੂੰ ਲੱਗਦਾ ਪਰ ਇਹ ਮੁਸੀਬਤਾਂ ਹੈ, ਪਰੇਸ਼ਾਨੀਆਂ ਹੈ, ਪਰ ਇਹ ਪਰੇਸ਼ਾਨੀਆਂ ਨਹੀਂ, ਉਹ ਮਾਲਕ ਦੀ ਕਿਰਪਾ ਹੈ। ਜੋ ਲੋਕ ਤੁਹਾਨੂੰ ਸਮਝ ਨਹੀਂ ਰਹੇ, ਉਹਨਾਂ ਨੂੰ ਪਰਮਾਤਮਾ ਤੁਹਾਡੇ ਤੋਂ ਦੂਰ ਕਰ ਰਿਹਾ ਹੈ ਅਤੇ ਤੁਹਾਨੂੰ ਬੇਫਿਕਰਾ ਬਣਾਉਣਾ ਚਾਹੁੰਦਾ ਹੈ ਕਿ ਸੱਚਾਈ ਨੂੰ ਇਨਸਾਨ ਸਮਝ ਸਕੇ। ਸੋ ਪਰਮਾਤਮਾ ਦੀ ਖਾਸ ਜਿਹਦੇ 'ਤੇ ਕਿਰਪਾ ਹੋ ਜਾਂਦੀ ਹੈ, ਉਹਦੇ ਤੋਂ ਇਹ ਸਭ ਰਿਸ਼ਤੇ ਨਾਤੇ ਝੂਠ ਦੇ ਜੋ ਹੈ, ਜੋ ਸਮਝ ਨਹੀਂ ਸਕਦੇ, ਉਹਨਾਂ ਨੂੰ ਪਹਿਲਾਂ ਤਾਂ ਦੂਰ ਕਰਦਾ ਹੈ ਫਿਰ ਹੌਲੀ ਹੌਲੀ ਮਨ ਮਜ਼ਬੂਤ ਕਰ ਦਿੰਦਾ ਹੈ, ਕਿਉਂਕਿ ਜਦੋਂ ਅਸੀਂ ਇਹ ਸਭ ਕੁਛ ਹੁੰਦਾ ਦੇਖਦੇ ਹਾਂ ਅਤੇ ਦਿਲ ਟੁੱਟਦਾ ਹੈ, ਫਿਰ ਮਨ ਪੱਥਰ ਬਣ ਜਾਂਦਾ ਆ। ਫਿਰ ਮਨ ਜਿਹੜਾ ਆ ਛੇਤੀ ਕਿਤੇ ਕਿਸੇ 'ਤੇ ਵਿਸ਼ਵਾਸ ਨਹੀਂ ਕਰਦਾ। ਤਾਂ ਹੌਲੀ ਹੌਲੀ ਉਹ ਇਨਸਾਨ ਮਜ਼ਬੂਤ ਹੁੰਦਾ ਹੈ ਅਤੇ ਸਮਝਦਾਰ ਹੁੰਦਾ ਹੈ ਅਤੇ ਸੱਚਾਈ ਨੂੰ ਸਮਝਦਾ ਹੈ ਕਿ ਅਸਲ ਸੱਚਾਈ ਜ਼ਿੰਦਗੀ ਦੀ ਕੀ ਹੈ। ਤਾਂ ਫਿਰ ਪਰਮਾਤਮਾ ਦੇ ਨਾਲ ਜੁੜਦਾ ਹੈ। ਜਦੋਂ ਜੁੜਦਾ ਹੈ, ਕੋਸ਼ਿਸ਼ ਸ਼ੁਰੂਆਤ ਹੁੰਦੀ ਹੈ ਅਤੇ ਉਦੋਂ ਇਹ ਸਭ ਕੁਛ ਇਵੇਂ ਲੱਗਦਾ ਜਿਵੇਂ ਬਹੁਤ ਵੱਡੀਆਂ ਪਰੇਸ਼ਾਨੀਆਂ ਆ ਗਈਆਂ ਹੋਣ ਕਿ ਕੋਈ ਮੇਰੇ ਨਾਲ ਹੀ ਨਹੀਂ, ਸਭ ਮੈਨੂੰ ਛੱਡੀ ਜਾ ਰਹੇ ਆ। ਸੋ ਇਹ ਸਭ ਸਾਨੂੰ ਪਰੇਸ਼ਾਨੀਆਂ ਤਾਂ ਲੱਗਦੀਆਂ, ਪਰ ਅਸਲ ਵਿੱਚ ਇਹ ਪਰੇਸ਼ਾਨੀਆਂ ਨਹੀਂ, ਇਹ ਜ਼ਿੰਦਗੀ ਸਵਰ ਰਹੀ ਹੈ। ਕਿਉਂਕਿ ਝੂਠ ਦੇ ਰਿਸ਼ਤਿਆਂ ਨੂੰ ਪਰਮਾਤਮਾ ਤੁਹਾਡੇ ਤੋਂ ਦੂਰ ਕਰ ਦੇਵੇਗਾ ਅਤੇ ਸੱਚਾਈ ਜੋ ਹੈ ਉਹ ਸਾਥ ਦੇਵੇਗੀ।
ਜਦੋਂ ਤੁਸੀਂ ਇਹ ਗੱਲਾਂ ਨੂੰ ਸਮਝ ਜਾਓਗੇ ਕਿ ਇਹ ਸੱਚਾਈ ਹੈ, ਵਿਸ਼ਵਾਸ ਰੱਖੋਗੇ ਆਪਣੇ ਮਾਲਕ 'ਤੇ, ਤਾਂ ਫਿਰ ਜੋ ਰਿਸ਼ਤੇ ਉਹ ਪਰਮਾਤਮਾ ਤੁਹਾਡੇ ਬਣਾਏਗਾ ਉਹ ਫਿਰ ਪੱਕੇ ਹੋਣਗੇ, ਮਜ਼ਬੂਤ ਵੀ ਹੋਣਗੇ, ਉਹ ਕਦੇ ਟੁੱਟਣਗੇ ਨਹੀਂ। ਕਿਉਂਕਿ ਫਿਰ ਪਰਮਾਤਮਾ ਜ਼ਿੰਦਗੀ ਵਿੱਚ ਉਹ ਇਨਸਾਨ ਭੇਜਦਾ ਜਿਹੜੇ ਸਦਾ ਹੀ ਤੁਹਾਡੇ ਨਾਲ ਰਹਿਣਗੇ ਅਤੇ ਤੁਹਾਡਾ ਸਾਥ ਦੇਣਗੇ। ਸੋ ਇਹੀ ਮਾਲਕ ਦੀ ਕਿਰਪਾ ਹੈ। ਜਿੰਨੀ ਜਲਦੀ ਇਨਸਾਨ ਸਮਝ ਜਾਵੇ, ਉਨੀ ਜਲਦੀ ਪਰਮਾਤਮਾ ਨੂੰ ਪਹਿਚਾਣ ਸਕਦਾ ਅਤੇ ਉਹਦੇ ਨਜ਼ਦੀਕ ਹੋ ਸਕਦਾ। ਸੋ ਪਰਮਾਤਮਾ ਕਦੇ ਕਿਸੇ ਨਾਲ ਮਾੜੀ ਨਹੀਂ ਕਰਦਾ, ਉਹ ਜਦੋਂ ਵੀ ਕਰਦਾ ਚੰਗਾ ਹੀ ਕਰਦਾ, ਪਰ ਸਾਨੂੰ ਲੱਗਦਾ ਹੈ ਕਿ ਜਿਵੇਂ ਸਾਡੇ ਨਾਲ ਕੁਛ ਗਲਤ ਹੋ ਰਿਹਾ। ਅਸਲ ਵਿੱਚ ਉਹ ਪਰਮਾਤਮਾ ਸਾਡੀ ਜ਼ਿੰਦਗੀ ਸਵਾਰਨ 'ਤੇ ਲੱਗਾ ਹੋਇਆ ਹੈ, ਕਿਉਂਕਿ ਪਰਮਾਤਮਾ ਕਦੇ ਵੀ ਨਾਇਨਸਾਫੀ ਕਿਸੇ ਨਾਲ ਨਹੀਂ ਕਰਦਾ, ਖਾਸ ਕਰਕੇ ਜੋ ਸੇਵਾ ਕਰਨ ਵਾਲੀਆਂ ਰੂਹਾਂ ਹੈ ਉਹਦੇ 'ਤੇ ਤਾਂ ਕਦੇ ਵੀ ਅੱਤਿਆਚਾਰ ਪਰਮਾਤਮਾ ਕਰ ਹੀ ਨਹੀਂ ਸਕਦਾ। ਸੋ ਗਲਤੀ ਕਰਨ ਵਾਲਿਆਂ ਨੂੰ ਸਜ਼ਾ ਦਿੰਦਾ ਹੈ। ਸੋ ਕਦੇ ਵੀ ਘਬਰਾਓ ਨਾ, ਕਿਉਂਕਿ ਫਿਰ ਪਰਮਾਤਮਾ ਨੇ ਜੋ ਤੁਹਾਡੇ ਲਈ ਲਿਖਿਆ ਹੈ ਉਹ ਚੰਗਾ ਹੀ ਹੋਵੇਗਾ, ਜੇਕਰ ਤੁਹਾਡਾ ਵਿਸ਼ਵਾਸ ਹੈ ਤੁਹਾਡੇ ਮੁਰਸ਼ਿਦ 'ਤੇ। ਸੋ ਵਿਸ਼ਵਾਸ ਹੋਣਾ ਜ਼ਰੂਰੀ ਹੈ ਤਾਂ ਜ਼ਿੰਦਗੀ ਸਫਲ ਹੋ ਜਾਂਦੀ ਆ। ਇਹ ਛੋਟੀਆਂ ਮੋਟੀਆਂ ਪਰੇਸ਼ਾਨੀਆਂ ਨੂੰ ਦੇਖ ਕੇ ਘਬਰਾਓ ਨਾ, ਬਲਕਿ ਉਹ ਮਾਲਕ ਦੀ ਕਿਰਪਾ ਸਮਝੋ। ਸੋ ਜਦੋਂ ਤੁਸੀਂ ਉਹਨਾਂ ਨੂੰ ਸਮਝੋਗੇ ਤਾਂ ਉਹ ਫਿਰ ਤੁਹਾਡੇ ਸਾਹਮਣੇ ਆ ਜਾਣਗੇ। ਸੋ ਇਹ ਰਿਸ਼ਤਿਆਂ ਮਗਰ ਲੱਗ ਕੇ ਕਦੇ ਵੀ ਇਹ ਨਾ ਸੋਚੋ ਕਿ ਸਾਡੀ ਜ਼ਿੰਦਗੀ ਸ਼ਾਇਦ ਖਤਮ ਹੋ ਗਈ ਆ, ਬਲਕਿ ਇਹ ਸੋਚੋ ਕਿ ਸਾਡੀ ਜ਼ਿੰਦਗੀ ਹੁਣ ਸਵਰਨ ਰਹੀ ਆ। ਕਿਉਂਕਿ ਇਹ ਰਿਸ਼ਤੇ ਜਦੋਂ ਝੂਠ ਦੇ ਦੂਰ ਹੁੰਦੇ ਨੇ ਤਾਂ ਫਿਰ ਇਨਸਾਨ ਆਜ਼ਾਦ ਹੋ ਜਾਂਦਾ ਹੈ, ਤਾਂ ਬੇਫਿਕਰਾ ਹੋ ਕੇ ਸੇਵਾ ਕਰਦਾ ਆ ਅਤੇ ਉਹਨੂੰ ਫਿਰ ਸਮਝ ਆ ਜਾਂਦੀ ਆ ਕਿ ਪਰਮਾਤਮਾ ਤੋਂ ਬਗੈਰ ਮੇਰਾ ਕੋਈ ਵੀ ਨਹੀਂ। ਸੋ ਜਿਨ੍ਹਾਂ ਰਿਸ਼ਤਿਆਂ 'ਤੇ ਮਾਣ ਕਰਦੇ, ਜਿਨ੍ਹਾਂ ਦੀ ਵਜ੍ਹਾ ਨਾਲ ਦੁਖੀ ਹੋ ਰਹੇ ਆ, ਅਸਲ 'ਚ ਉਹ ਸਾਡੀ ਜ਼ਿੰਦਗੀ ਖਰਾਬ ਕਰਨ ਵਾਲੇ ਰਿਸ਼ਤੇ ਹੁੰਦੇ ਆ। ਸੋ ਖਰਾਬ ਚੀਜ਼ ਨੂੰ ਉਹ ਪਰਮਾਤਮਾ ਆਪ ਦੂਰ ਕਰ ਦਿੰਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਇੱਕ ਵਾਰ ਮੈਂ 11ਵੀਂ ਸ਼ਰੀਫ ਦਾ ਖਤਮ ਦਵਾਇਆ ਅਤੇ ਮੇਰਾ ਕੰਮਕਾਰ ਕੁਝ ਦਿਨ ਬਹੁਤ ਵਧੀਆ ਚੱਲਿਆ, ਪਰ ਫਿਰ ਰੁਕ ਗਿਆ। ਸੋ ਦੇਖੋ ਜੀ, ਜਦੋਂ ਤੁਸੀਂ ਇੱਕ ਵਾਰ ਕਰਮ ਕੀਤਾ ਅਤੇ ਉਹ ਮਾਲਕ ਨੇ ਵੀ ਇਸ਼ਾਰਾ ਦਿੱਤਾ। ਸੋ ਜਦੋਂ ਜ਼ਿਆਦਾ ਹੀ ਕਹਾਣੀ ਇਨਸਾਨ ਦੀ ਉਲਝ ਜਾਂਦੀ ਹੈ, ਕੰਮ ਖਰਾਬ ਹੋ ਜਾਂਦਾ ਹੈ, ਅਤੇ ਉਦੋਂ ਕੁਝ ਸੇਵਾ ਦੀ ਜ਼ਰੂਰਤ ਹੁੰਦੀ ਆ। ਸੋ ਜਿੰਨੀ ਤੁਹਾਡੀ ਸੇਵਾ ਹੋਵੇਗੀ, ਤੁਹਾਡਾ ਵਿਸ਼ਵਾਸ ਪੱਕਾ ਹੋਵੇਗਾ, ਉਨੀ ਜਲਦੀ ਮੁਸੀਬਤਾਂ ਤੁਹਾਡੇ ਤੋਂ ਦੂਰ ਹੋਣਗੀਆਂ। ਸੋ ਜਿਵੇਂ ਕਿ ਹੁਣ ਆਪਾਂ ਚਾਹ 'ਚ ਜਿੰਨਾ ਕੁ ਮਿੱਠਾ ਪਾਵਾਂਗੇ, ਉਨੀ ਕੁ ਮਿਠਾਸ ਹੋਵੇਗੀ। ਇਸੇ ਤਰ੍ਹਾਂ ਇਹ ਜਿੰਨੀ ਤੁਸੀਂ ਸੇਵਾ ਕਰੋਗੇ, ਉਨਾ ਹੀ ਫਲ ਮਿਲੇਗਾ। ਸੋ ਸੇਵਾ ਕਰਦੇ ਜਾਓ, ਕਰਮ ਕਰਦੇ ਜਾਓ। ਸੋ ਮਾਲਕ ਨੇ ਇੱਕ ਵਾਰ ਕਰਮ ਕਰਨ 'ਤੇ ਇਸ਼ਾਰਾ ਦੇ ਦਿੱਤਾ ਕਿ ਮੈਂ ਨਾਲ ਹਾਂ, ਕਿਉਂਕਿ ਕਈ ਵਾਰੀ ਜ਼ਿੰਦਗੀ ਵਿੱਚ ਰੁਕਾਵਟਾਂ ਇੰਨੀਆਂ ਕੁ ਹੁੰਦੀਆਂ, ਰਸਤੇ ਜਾਂ ਫਿਰ ਕੋਈ ਕਰ ਕਰਾ ਦਿੰਦਾ ਹੈ, ਅਤੇ ਉਹਨਾਂ ਨੂੰ ਦੂਰ ਕਰਨ ਲਈ ਫਿਰ ਸੇਵਾ ਦਾ ਜ਼ੋਰ ਹੋਣਾ ਜ਼ਰੂਰੀ ਹੈ। ਸੇਵਾ ਦਾ ਜ਼ੋਰ ਹੋਵੇਗਾ ਤਾਂ ਇਹ ਸਭ ਪਰੇਸ਼ਾਨੀਆਂ ਉਹ ਮਾਲਕ ਧੱਕ ਲਿਜਾਏਗਾ। ਸੋ ਇਸ ਕਰਕੇ ਵਿਸ਼ਵਾਸ ਰੱਖ ਕੇ ਕਰਮ ਕਰੋ। ਸੋ ਨਾਲ ਹੀ ਇਹਨਾਂ ਨੇ ਇੱਕ ਹੋਰ ਕਮੈਂਟ ਕੀਤਾ ਹੈ ਕਿ ਜਿਸ ਰੂਪ ਵਿੱਚ ਅਸੀਂ ਪਰਮਾਤਮਾ ਨੂੰ ਦੇਖਦੇ ਹਾਂ, ਉਸੇ ਰੂਪ ਵਿੱਚ ਦਰਸ਼ਨ ਦਿੰਦਾ ਹੈ, ਨਾਲ ਰਹਿੰਦਾ ਹੈ। ਸੋ ਇਹ ਬਿਲਕੁਲ ਸੱਚ ਹੈ ਜੀ। ਸੋ ਜਿਸ ਰੂਪ ਵਿੱਚ ਤੁਸੀਂ ਉਹਨਾਂ ਨੂੰ ਪਸੰਦ ਕਰੋਗੇ, ਉਸੇ ਰੂਪ ਵਿੱਚ ਉਹ ਤੁਹਾਡੇ ਮੂਹਰੇ ਆਉਣਗੇ, ਤੁਹਾਡੀ ਹੈਲਪ ਕਰਨਗੇ। ਸੋ ਇਹ ਗੱਲਾਂ ਨੂੰ ਸਮਝਣਾ ਜ਼ਰੂਰੀ ਹੈ। ਸੋ ਜਦੋਂ ਸੋਚ ਨੂੰ ਟਿਕਾ ਲੈਂਦਾ ਇਨਸਾਨ ਅਤੇ ਗੱਲ ਨੂੰ ਸਮਝ ਲੈਂਦਾ ਹੈ, ਤਾਂ ਫਿਰ ਉਹ ਪਰਮਾਤਮਾ ਬਹੁਤੀ ਦੂਰ ਨਹੀਂ, ਬਹੁਤ ਨਜ਼ਦੀਕ ਇਨਸਾਨ ਪਰਮਾਤਮਾ ਦੇ ਹੋ ਜਾਂਦਾ ਹੈ।
ਬਾਕੀ ਜੋ ਅੱਜ ਦਾ ਕਰਮ ਦੱਸਾਂਗੇ, ਇਹਦੇ ਨਾਲ ਕਾਫੀ ਲਾਭ ਮਿਲੇਗਾ ਆਪ ਸਭ ਨੂੰ, ਜੇਕਰ ਵਿਸ਼ਵਾਸ ਰੱਖ ਕੇ ਕਰਮ ਕਰੋਗੇ। ਸੋ ਕਰਮ ਵੀ ਇਸੇ ਲਈ ਹੈ ਕਿ ਜ਼ਿਆਦਾ ਤੱਕ ਕੋਈ ਰੁਕਾਵਟ ਹੈ, ਰਸਤਾ ਰੁਕਿਆ ਹੋਇਆ ਹੈ, ਕਿਸੇ ਤਰ੍ਹਾਂ ਦੀ ਰੋਕ ਹੈ, ਤਾਂ ਇਹ ਕਰਮ ਤੁਹਾਡੀ ਰੋਕ ਨੂੰ ਦੂਰ ਕਰ ਦੇਵੇਗਾ ਅਤੇ ਮਾਲਕ ਦੀ ਕਿਰਪਾ ਫਿਰ ਤੋਂ ਹੋ ਜਾਵੇਗੀ। ਸੋ ਕਰਮ ਕਰਨਾ ਕਿਸ ਤਰ੍ਹਾਂ ਹੈ, ਕਿਵੇਂ ਕਰਨਾ ਹੈ, ਸੋ ਆਪਾਂ ਵੀਡੀਓ ਰਾਹੀਂ ਚੰਗੀ ਤਰ੍ਹਾਂ ਸਮਝਾਉਂਦੇ ਹਾਂ ਜੀ। ਜੇਕਰ ਹਜੇ ਤੱਕ ਇੱਕ ਲਾਈਕ ਨਹੀਂ ਕੀਤਾ ਤਾਂ ਇੱਕ ਲਾਈਕ ਵੀਡੀਓ ਨੂੰ ਜ਼ਰੂਰ ਕਰ ਦਿਓ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਕਿਸੇ ਹੋਰ ਰੂਹ ਦਾ ਵੀ ਭਲਾ ਹੋ ਸਕੇ। ਸੋ ਹੁਣ ਆਪਾਂ ਇੱਥੇ ਮੇਨ ਕਰਮ ਬਾਰੇ ਗੱਲ ਕਰਦੇ ਹਾਂ ਜੀ।
ਸੋ ਅੱਜ ਦਾ ਕਰਮ ਹੁਣ ਸਾਂਝਾ ਕਰਦੇ ਹਾਂ ਜੀ। ਅੱਜ ਦਾ ਕਰਮ ਹੈ ਕਿ ਝਾੜੂ ਕਦੇ ਵੀ ਕਿਸੇ ਦੇ ਨਾਲ ਸਾਂਝਾ ਨਹੀਂ ਕਰਨਾ ਚਾਹੀਦਾ। ਜਾਣੀ ਕਿ ਜੇਕਰ ਕੋਈ ਘਰ ਵਿੱਚੋਂ ਝਾੜੂ ਮੰਗਣ ਲਈ ਆਉਂਦਾ ਹੈ, ਜਾਂ ਕਈ ਵਾਰ ਕੀ ਹੁੰਦਾ ਹੈ ਕਿ ਇਨਸਾਨ ਸਮਝਦਾ ਹੈ ਕਿ ਇਹ ਪੁਰਾਣਾ ਹੀ ਆ, ਹੋਊ ਰੱਖ ਲੈਣ। ਸੋ ਕਦੇ ਵੀ ਇਹ ਚੀਜ਼ਾਂ ਨੂੰ ਕਿਸੇ ਨਾਲ ਸ਼ੇਅਰ ਨਹੀਂ ਕਰਨਾ ਚਾਹੀਦਾ, ਕਿਸੇ ਨੂੰ ਨਹੀਂ ਦੇਣੀਆਂ ਚਾਹੀਦੀਆਂ। ਇਹਨਾਂ 'ਤੇ ਖਾਸ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜੋ ਝਾੜੂ ਹੈ ਉਹਦੇ ਵਿੱਚ ਮਾਂ ਲਕਸ਼ਮੀ ਦਾ ਵਾਸ ਹੈ। ਸੋ ਇਸ ਕਰਕੇ ਝਾੜੂ ਜੋ ਹੈ ਉਹ ਇੱਕ ਤਾਂ ਇਨਸਾਨ ਦੀ ਜ਼ਿੰਦਗੀ ਦੇ ਵਿੱਚੋਂ ਰੁਕਾਵਟਾਂ ਦੂਰ ਕਰਦਾ ਹੈ, ਸਫਾਈ ਕਰਦਾ ਹੈ ਅਤੇ ਚੰਗੇ ਦਿਨ ਲਿਆਉਂਦਾ। ਜਿਵੇਂ ਆਪਾਂ ਘਰ ਵਿੱਚ ਵੀ ਸਫਾਈ ਕਰਦੇ ਹਾਂ
ਅਤੇ ਉਹ ਮਾਹੌਲ ਚੰਗਾ ਹੋ ਜਾਂਦਾ ਹੈ। ਜਹਾਂ ਸਫਾਈ ਵਹਾਂ ਖੁਦਾਈ, ਕਹਿੰਦੇ ਕਿ ਜਿੱਥੇ ਸਫਾਈ ਹੋਵੇਗੀ ਉੱਥੇ ਪਰਮਾਤਮਾ ਦਾ ਵਾਸ ਹੁੰਦਾ ਹੈ ਅਤੇ ਝਾੜੂ ਇੱਕ ਸਫਾਈ ਦਾ ਕੰਮ ਕਰਦਾ ਹੈ। ਅਤੇ ਆਪਣਾ ਝਾੜੂ ਕਦੇ ਕਿਸੇ ਨੂੰ ਨਾ ਦਿਓ, ਖਾਸ ਕਰਕੇ ਜੋ ਰੂਹਾਂ ਸੇਵਾ ਕਰਨ ਵਾਲੀਆਂ ਹੈ ਉਹ ਤਾਂ ਖਾਸ ਹੀ ਇਹਨਾਂ ਗੱਲਾਂ ਦਾ ਧਿਆਨ ਰੱਖਣ ਜੀ।
ਅਤੇ ਦੂਸਰੀ ਗੱਲ ਹੈ ਕਿ ਜੋ ਘਰ ਦਾ ਕਚਰਾ ਹੈ, ਕਈ ਵਾਰ ਸਾਰਾ ਘਰ ਸੁੰਬਰ ਕੇ ਇਨਸਾਨ ਕਈ ਵਾਰ ਬੀਹੀ ਦੇ ਵਿੱਚ ਜਾਂ ਕਚਰਾ ਇੱਕ ਮੁੱਖ ਨਾਲ ਲਾ ਦੇਣਾ ਜਾਂ ਸੁੱਟ ਦੇਣਾ। ਸੋ ਇਹੋ ਜਿਹਾ ਕੁਛ ਨਹੀਂ ਕਰਨਾ, ਕਿਉਂਕਿ ਕਈਆਂ ਨੂੰ ਇੰਨੀ ਕੁ ਨੌਲੇਜ ਹੁੰਦੀ, ਇੰਨੀ ਕੁ ਜਾਣਕਾਰੀ ਹੁੰਦੀ ਹੈ ਕਿ ਉਹ ਤੁਹਾਡਾ ਘਰ ਦਾ ਕਚਰਾ ਹੀ ਚੱਕ ਕੇ ਲੈ ਜਾਂਦੇ, ਕਿਉਂਕਿ ਉਹ ਇੱਕ ਬਰਕਤ ਹੁੰਦੀ ਹੈ।
ਜਦੋਂ
ਕਚਰਾ ਆਪਣੇ ਘਰ ਲਿਜਾਣਗੇ, ਉਹ ਕਚਰਾ ਸਮਝ ਕੇ ਨਹੀਂ ਲਿਜਾਣਗੇ, ਉਹ ਤੁਹਾਡੇ ਘਰ ਦੀ ਬਰਕਤ ਸਮਝ ਕੇ। ਬਚਨ ਹੀ ਇਹੋ ਜਿਹੇ ਕਰ ਲੈਂਦੇ ਆ ਇਨਸਾਨ, ਕਿਉਂਕਿ ਬਚਨਾਂ ਦੇ ਸਿਰ 'ਤੇ ਹੀ ਸਾਰੀ ਜ਼ਿੰਦਗੀ ਟਿਕੀ ਹੁੰਦੀ ਆ। ਸੋ ਜਦੋਂ ਤੁਸੀਂ ਸੋਚ ਉਸ ਤਰ੍ਹਾਂ ਦੀ ਰੱਖੋਗੇ ਤਾਂ ਸੋਚ ਦੇ ਹਿਸਾਬ ਦੇ ਨਾਲ ਸਾਰੇ ਕੰਮ ਬਣਨੇ ਸ਼ੁਰੂ ਹੋ ਜਾਂਦੇ ਆ। ਸੋ ਇਹ ਗੱਲਾਂ ਤਾਂ ਵੈਸੇ ਬਹੁਤ ਡੂੰਘੀਆਂ ਹੈ, ਜੇਕਰ ਚੰਗੀ ਤਰ੍ਹਾਂ ਇੱਥੇ ਗੱਲ ਕੀਤੀ ਜਾਵੇ ਤਾਂ ਵੀਡੀਓ ਕਾਫੀ ਲੰਬੀ ਹੋ ਜਾਣੀ। ਸੋ ਖਾਸ ਕਰਕੇ ਇੱਥੇ ਇਹੀ ਗੱਲ ਦਾ ਧਿਆਨ ਰੱਖ ਲਓ ਕਿ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੈ। ਅਤੇ ਬਾਕੀ ਜੇਕਰ ਕੋਈ ਕੰਮ ਰੁਕਿਆ ਹੈ, ਰੁਕਾਵਟ ਲੱਗਦੀ ਆ, ਕੰਮ ਚੱਲਦਾ ਨਹੀਂ, ਅਤੇ ਤੁਸੀਂ ਕਿਤੇ ਵੀ ਧਾਰਮਿਕ ਥਾਂ 'ਤੇ ਇੱਕ ਝਾੜੂ ਦਾ ਕਰਮ ਕਰ ਸਕਦੇ ਆ। ਸੋ ਝਾੜੂ ਚੜ੍ਹਾ ਦਿਓ, ਕਿਉਂਕਿ ਜਿਵੇਂ ਜਿਵੇਂ ਕਿਤੇ ਵੀ ਦਰਬਾਰ 'ਤੇ ਸਫਾਈ ਹੋਵੇਗੀ, ਸੰਗਤ ਆਵੇਗੀ, ਸੰਗਤ ਦਾ ਅੱਗਾ ਸਾਫ਼ ਹੋਵੇਗਾ, ਸੰਗਤ ਉਹ ਝਾੜੂ ਨੂੰ ਫੇਰੇਗੀ ਅਤੇ ਤੁਹਾਡੀ ਜ਼ਿੰਦਗੀ ਦੀਆਂ ਰੁਕਾਵਟਾਂ ਵੀ ਦੂਰ ਹੁੰਦੀਆਂ ਜਾਣਗੀਆਂ ਅਤੇ ਰਸਤੇ ਸਾਫ਼ ਹੁੰਦੇ ਜਾਣਗੇ, ਜੋ ਵੀ ਕੀਤਾ ਕਰਾਇਆ ਦੂਰ ਹੋ ਜਾਂਦਾ। ਕਿਉਂਕਿ ਖਾਸ ਕਰਕੇ ਜੋ ਧਾਰਮਿਕ ਥਾਂ 'ਤੇ ਝਾੜੂ ਦੀ ਸੇਵਾ ਹੁੰਦੀ ਹੈ, ਸੋ ਉਹ ਜੇਕਰ ਤੁਸੀਂ ਆਪਣੀ ਕਮਾਈ ਦੇ ਵਿੱਚੋਂ ਝਾੜੂ ਲੈ ਕੇ ਚੜ੍ਹਾਉਂਦੇ ਹੋ ਤਾਂ ਤੁਹਾਡੇ ਵੀ ਰਸਤੇ ਸਾਫ਼ ਹੋਣਗੇ। ਸੋ ਕਿਤੇ ਦਰਗਾਹ 'ਤੇ ਸਫਾਈ ਕਰਨੀ ਅਤੇ ਆਪਣੀ ਜ਼ਿੰਦਗੀ ਵਿੱਚ ਸੁਧਾਰ ਆਉਂਦਾ ਹੈ। ਸੋ ਆਪਣੀ ਜ਼ਿੰਦਗੀ ਵਿੱਚ ਵੀ ਸਫਾਈ ਹੋ ਜਾਂਦੀ ਹੈ, ਜੋ ਮਾੜੀਆਂ ਚੀਜ਼ਾਂ, ਬੈਡ ਐਨਰਜੀ ਹੈ, ਉਹ ਸਭ ਦੂਰ ਹੋ ਜਾਂਦੀ ਹੈ। ਇੱਕ ਇਹ ਝਾੜੂ ਦਾ ਕਰਮ ਬਹੁਤ ਹੀ ਪਾਵਰਫੁੱਲ ਹੈ, ਜੇਕਰ ਵਿਸ਼ਵਾਸ ਰੱਖ ਕੇ ਕੀਤਾ ਜਾਵੇ ਤੇ ਚੰਗਾ ਕਰਮ। ਸੋ ਜਿਹੜੇ ਇਨਸਾਨ ਆਲਸ ਕਰਦੇ ਰਹਿੰਦੇ ਆ, ਕੰਮ ਕਰਨ ਨੂੰ ਮਨ ਨਹੀਂ ਕਰਦਾ, ਸੋ ਉਹਨਾਂ ਲਈ ਵੀ ਇਹ ਬਹੁਤ ਵਧੀਆ ਕਰਮ ਆ। ਜੇਕਰ 50-60 ਰੁਪਏ ਦਾ ਹੀ ਤੁਸੀਂ ਇੱਕ ਕਰਮ ਕਰ ਦਿੰਦੇ ਹੋ ਤਾਂ ਇਹਦੇ ਨਾਲ ਕਾਫੀ ਜ਼ਿੰਦਗੀ ਵਿੱਚ ਸੁਧਾਰ ਆਉਂਦਾ ਹੈ। ਸੋ ਇੱਕ ਵਾਰ ਇਹ ਕਰਮ ਵਿਸ਼ਵਾਸ ਰੱਖ ਕੇ ਕਰਕੇ ਦੇਖੋ, ਤੁਹਾਨੂੰ ਫਰਕ ਵੀ ਨਜ਼ਰ ਆਵੇਗਾ। ਅਤੇ ਬਾਕੀ ਆਪਣੇ ਮਾਲਕ 'ਤੇ ਯਕੀਨ ਜ਼ਰੂਰ ਰੱਖਿਆ ਕਰੋ, ਜਿਨ੍ਹਾਂ ਦੀ ਵੀ ਸੇਵਾ ਕਰਦੇ ਆ। ਜੇਕਰ ਜ਼ਿਕਰ ਕਰਦੇ ਹੋ ਤਾਂ ਫਿਰ ਫਿਕਰ ਕਦੇ ਨਾ ਕਰਿਆ ਕਰੋ, ਜਾਂ ਫਿਰ ਜੇ ਫਿਕਰ ਕਰਨਾ ਤਾਂ ਫਿਰ ਜ਼ਿਕਰ ਨਾ ਕਰੋ। ਸੋ ਇਹਨਾਂ ਗੱਲਾਂ ਦਾ ਹਮੇਸ਼ਾ ਹੀ ਧਿਆਨ ਰੱਖ ਲਓ ਤਾਂ ਜ਼ਿੰਦਗੀ ਆਸਾਨ ਹੋ ਜਾਂਦੀ ਹੈ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੀ ਜ਼ਰੂਰ ਕਰਨਾ।